ਪਹਿਲਾਂ ਬੇ ਨਹੀਂ ਜਾਇਜ਼ ਨਹੀਂ
ਤੂੰ ਦੱਸ ਦੇ। ਬਾਕੀ ਜਿੰਨੇ ਤੈਨੂੰ ਸਹੀ ਲਾ ਦੇ।
ਤੇ ਬੋਣੀ ਕਰਨਾ ਫਿਰ ਕਹਿ ਦੇਣਗੇ ਪੈਸੇ ਵੀ ਉਹ ਕਰ ਲਓ।
ਇਹਦਾ ਸਾਢੇ ਪੰਜ ਹਜ਼ਾਰ।
ਪਰ ਇਹਦਾ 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 ਵੀ ਸਾਢੇ ਪੰਜ ਮੇਮ ਨੇ
ਇਹ ਇਹਨਾਂ ਨੂੰ ਦਿੰਨੇ ਆ, ਸੌ ਸਾਡਾ ਨਹੀਂ ਆਪ ਇਹਨਾਂ ਦਾ ਕਰ ਲੈ ਲੈ ਜਾ ਚਾਚਾ, ਜਿੰਨੇ ਦੀ ਤੈਨੂੰ ਸਹੀ ਲਾ ਦੇ।
ਸਾਰੇ ਕਿੰਨੇ ਪੈਸੇ ਲੈ ਲਏ ਇਹ?
ਯਾਰਾ ਫੜ ਕੇ ਉਹ ਮਿੱਠੂ
ਇਹਨਾਂ ਲੈ
ਬਸ ਦੋ ਰੁਪਏ ਦੇਖ ਲਾਂਗੇ ਬੱਲੇ ਬੱਲੇ।
ਲੈ ਲੈ ਜਾ ਚਾਚਾ।
ਹਾਂ,
ਸਾਰੇ ਅੰਦਰੋਂ ਕੱਢ ਦਿੰਦਾ, ਉਹ ਦਿੱਤਾ ਹੋਇਆ ਸੀ ਉਹਨਾਂ ਨੇ।
ਹੋਰ ਕੱਢ ਦੇ ਅੰਦਰੋਂ, ਲਿਆ ਲਿਆ ਲਿਆ, ਕੱਢ ਦੋ ਸਹੀ।
ਵਾਧੂ ਬੱਚੇ ਖੜੇ
ਹੋਰ ਨਾ ਸਾਹਿਬ ਕੀ ਹਾਲ ਹੈ?
ਤੁਸੀਂ ਬਾਈਕ ਤੇ ਅੰਤਲੇ ਵੀ ਲੱਗਦੀ ਆ ਮੰਡੀ।
ਸਾਰੇ ਕਿੱਥੇ ਲੱਗਦੀਆਂ ਮੰਡੀਆਂ ਰੋਜ਼
ਭੈਣ ਚੋ। ਹੋਰ ਜੀ ਬਾਈ ਜੀ,
ਹੈ।
ਕੀ ਹਾਲ ਹੈ ਜੀ?
ਪਾਣੀ।
ਉਰੇ ਆ, ਮੇਰੇ ਲਵੋਂ ਹੀ ਦਿੰਨਾ ਤੈਨੂੰ ਸਾਈ ਮੈਂ। ਲੈ ਇੱਕੋ ਹੀ ਗੱਲ ਕਹੂੰਗਾ, ਪੂਰਾ ਪੰਜ ਹਜ਼ਾਰ ਦਾ ਉਹ ਬੱਚਾ ਦੇ ਫਿਰ ਸੱਤ ਦਾ ਵੀ ਨਹੀਂ ਹੈਗਾ ਵੀਰੇ। ਐਵੇਂ ਕੱਚੀਆਂ ਗੱਲਾਂ ਦਾ ਕੀ ਫਾਇਦਾ?
ਯਾਰ ਚਾਚਾ, ਪੈਸੇ ਹੀ ਜਾਇਜ਼ ਮੰਗੇ ਨੇ, ਪੈਸੇ ਹੀ ਜਾਇਜ਼ ਮੰਗੇ ਨੇ।
ਕਿਉਂ ਜੀ? ਕੋਈ ਐਡੀ ਗੱਲ ਨਹੀਂ ਨਾ,
ਚਾਚਾ, ਤੈਨੂੰ ਪਤਾ ਹੀ ਹੈ ਨਾ ਬੱਚਾ।
ਤੇਰੀ ਮਰਜ਼ੀ ਹੈ ਭਰਾ। ਮੇਮਣਾ ਚੰਗਾ।
ਪੈਸੇ ਲਾ ਇਹ।
ਪੱਕੇ ਪੈਸੇ ਲਾਤੇ ਪੰਜ ਹਜ਼ਾਰ, ਦੋ ਸੌ ਰੁਪਇਆ ਅਸੀਂ ਲਵਾਂਗੇ ਮਿੱਠੂ ਔਰ ਮੈਂ ਸੌ ਸੌ, ਹੋਰ ਕਿੰਨੇ ਕੁ ਲਵਾਂਗੇ ਅਸੀਂ?
ਪਾਰਟੀ ਨਹੀਂ।
ਸਾਢੇ ਛੇ ਹਜ਼ਾਰ ਦਾ ਲੈ
ਉਹ ਯਾਰ ਤੇਰੇ ਸਾਰੀ ਪਵਾਉਣਾ ਬੋਲ ਯਾਰ, ਚਾਰ ਚਾਰ ਹਜ਼ਾਰ ਪਵਾਈਏ
ਸਾਰੀ ਲੈ ਜਾ ਚਾਚਾ। ਨਹੀਂ,
ਸਾਰੇ ਕੱਢ ਲੈ ਜਿੰਨੇ ਹੈਗੇ।
ਯਾਰ, ਆਹ ਗੱਡੀ ਪਹਿਲੀ ਕਰੀ ਕਰੀ ਕਰਾਈਏ ਯਾਰ।
ਲੈ ਹੁਣੀ ਲੈ ਪੈਸੇ।
ਟਾਈਮ ਨਾਲ ਹੀ ਚੱਲ ਨਾਲੇ।
ਹਾਂ ਦੇਖੀ ਜੋ ਮਾੜੇ ਤਕੜੇ ਕੱਢ ਲੈ ਸਾਰੇ।
ਆਹ ਬੜਾ ਸਾਰੀ ਚਾਰ ਚਾਰ ਹਜ਼ਾਰ ਨੇ
ਚਾਚਾ, ਪੱਕੇ ਪੈਸੇ ਲਾਓ, ਸਾਰੀ ਦੇ ਦਿੰਦੇ ਆ। ਹੈਗੇ ਅਠਾਰਾਂ
ਪੱਕੇ ਪੈਸੇ ਹੋਰ ਕੀ ਲਾਈਏ?
ਲੈ ਪੱਕੇ ਪੈਸੇ,
ਪੱਕੇ
ਉੱਨੀ ਨਾਗ,
ਐ ਕਰ
ਪੈਸੇ ਯਾਰ, ਆਹ ਗਾਹਕ ਦੂਜਾ
ਅਠਾਰਾਂ
ਐ ਕਰ,
ਖੜਾ ਯਾਰ।
ਉੱਨੀ ਨਾਗ ਨੇ।
ਲੈ ਸੌ ਉੱਤੇ ਕਰ ਲੈ ਪੰਜ।
ਇੱਕ ਨਹੀਂ ਚਾਚਾ, ਹੋਣਾ ਹੋਣਾ ਨਹੀਂ।
ਉਰਾ ਕਰ ਹੱਥ, ਲੈ ਰਾਤ ਸਾਢੇ ਪੰਜ ਦਾ ਹੋ ਗਿਆ ਛੱਡ।
ਨਾ ਨਾ, ਨਹੀਂ ਹੋਣਾ ਨਹੀਂ ਚਾਚਾ, ਨਹੀਂ।
ਉਹਦਾ ਰੱਖ ਲੈ, ਉਹ ਬੋਣੀ ਆ ਯਾਰ, ਰੱਖ ਲੈ ਯਾਰ।
ਉਹ ਨਹੀਂ ਚਾਚਾ, ਹੋਣਾ ਨਹੀਂ ਹੈਗਾ, ਇਹਨਾਂ ਦਾ ਤਾਂ ਲਿੱਤਾ ਵੀ ਨਹੀਂ ਹੋਇਆ।
ਓਏ ਆ ਵੀ ਆ ਵੀ ਆ ਵੀ ਵੇਚ ਦੇ।
ਓਏ ਖਸਮਾ,
ਆ ਫੜੋ ਜੀ ਬਾਬੂ ਜੀ।
ਪੂਰੇ ਛੇ ਦਾ ਹੋਊ।
ਕੋਈ ਛੇ ਦਾ ਨਹੀਂ ਹੁੰਦਾ।
ਇਸ ਤੋਂ ਘੱਟ।
ਓਏ ਆ ਵੀ ਬੱਚੇ ਤੇ ਯਾਰ ਬੰਦਾ ਆ ਗਿਆ ਹੋਰ।
ਬੱਚਾ ਦੇਖ ਲੈ ਚਾਚਾ, ਤੂੰ ਆਪ ਆਪ ਦੇਖ ਲੈ ਬਸ।
ਜਾਂ ਦੋ ਸੌ ਘੱਟ ਛੇ ਦਾ ਹੋ ਗਿਆ। ਖੁਸ਼ ਹੈ? ਖੁਸ਼ ਹੈ? ਚੱਲ ਹੋ ਗਿਆ। ਪਾ ਪੈਸੇ ਬਈ, ਦੋ ਸੌ ਘੱਟ ਛੇ ਹਜ਼ਾਰ ਪਾ ਦੇ ਇਹਨੂੰ।
ਓਏ ਆਇਓ ਬਾਈ, ਤੁਸੀਂ ਕਹਿੰਦੇ ਤੂੰ ਵੀ ਆ ਉਰੇ।
ਕਿੰਨੇ ਮਹੀਨੇ ਬੱਚਾ ਇਹ?
ਇਹਦਾ ਹਾਲੇ ਦੋ ਕੁ ਮਹੀਨਿਆਂ ਦਾ ਬੱਚਾ।
ਦੋ ਢਾਈ ਮਹੀਨਿਆਂ ਦੀ ਹੋਊ।
ਉਹ ਬੱਚਾ ਬੜਾ ਵਧੀਆ ਬਾਬੂ।
ਇਹਦਾ ਬੱਚਾ ਬਾਈ ਬਣਦਾ ਹਜੇ, ਬੱਚਾ ਪੂਰਾ ਸਿਰੇ ਦਾ
ਬੜਾ ਵਧੀਆ ਬੱਚਾ ਹੈ,
ਬੱਚੇ ਦਾ ਸਾਰੇ ਵਧੀਆ
ਵਧੀਆ।
ਪੂਰਾ ਸਿਰਾ ਬੱਚਾ ਹੈ।
ਨੇ। ਢਾਈ ਕੁ ਮਹੀਨਿਆਂ ਦਾ ਹੀ ਹੋਊ ਹਲੇ।
ਉਹ ਕਹਿ ਰਹੇ ਬੱਕਰੀ ਨਹੀਂ ਹਰੇ, ਕਹਿ ਰਹੇ ਹਰਿਆ
ਇਹ ਹੈਗੇ ਇੱਕ ਦੋ ਤਿੰਨ ਚਾਰ ਪੰਜ ਛੇ
ਉਹ ਤੂੰ ਸਾਰੀ ਦੇ ਯਾਰ ਲਾ ਲੈ।
ਤੇ ਹੀ ਲੈ ਲਵੇ।
ਸੱਤ ਨਾ ਉਹ ਖੜੇ ਨੇ ਸੱਤ ਅੱਠ ਅੰਦਰ।
ਓਏ ਆਹ ਉਹਦੇ ਵਿੱਚ ਸਾਰੀ ਲਾ ਲੈ,
ਉਹਦਾ ਖੜਾ ਰਹਿੰਦਾ ਹਜ਼ਾਰ ਨਾ ਲਵੇ। ਨਹੀਂ ਨਹੀਂ ਆਈ ਨਹੀਂ।
ਵਧੀਆ ਬੱਚੇ। ਹਾਂਜੀ, ਆ ਗਏ ਆ ਗਏ ਆ ਗਏ।
ਦੇਖ ਲੈ।
ਲਿਆ ਲਾ ਪਹਿਲਾਂ ਮੈਨੂੰ ਮੁੱਲ ਟੁੱਕ ਕੇ ਦੱਸ ਦੇ।
ਬਈ ਤਾਂ ਤੁਸੀਂ ਆਪ ਦਾ ਲਾਵਾਂਗੇ ਸ਼ਰਾਈਏ।
ਮੈਂ ਜਾਇਜ਼ਾ ਲਾ ਦੇ ਜਿੰਨੇ ਕੁ ਤੇ
ਤੁਸੀਂ ਲਾ ਦਿਓ ਪਹਿਲਾਂ,
ਲਾ ਲਾ ਬਈ।
ਨਹੀਂ
ਤੁਸੀਂ ਲਾ ਦਿਓ।
ਉਹਨੇ ਲਾਈ। ਉਹ ਤੈਨੂੰ ਜੋ ਲਿਆਂਦਾ ਨਾਲ ਤੂੰ ਤੂੰ ਹੀ ਲਾਵੇਂਗਾ।
ਬਈ ਉਹ ਬਾਤ ਨਹੀਂ ਵਿਕਦੇ ਹੈਗੇ ਜਿਹੜੇ ਕਿੱਧਰ ਜਾਂਦੇ ਆ, ਜਿਹੜੇ ਭਾਅ ਮੇਣਾ ਵਿਕੇ ਜਮੇਣਾ ਵਿਕਦੇ ਨੇ ਜੇਠਾ ਗੱਲ ਸਮਝ ਗਿਆ, ਉਹ ਭਾਅ ਨਹੀਂ ਮੇਣਾ ਵਿਕਦੇ ਹੈਗੇ।
ਲਾਉਣਾ ਫਿਰ ਤੇਰੀ ਕੀ ਲੋੜ।
ਤੁਸੀਂ ਦੱਸ ਦਿਓ।
ਕਿਉਂ ਵੀ ਜਾਂਦੇ ਤੂੰ ਘਾਟ ਘਾਟ ਕੇ ਮੇਣੇ ਵਿਕਣਗੇ ਬਾਈ, ਉਹ ਬਾਈ ਬਾਈ ਖੜਾ ਹੈਗਾ।
ਚਾਰ ਵਿਕਦੇ ਨੇ ਇਕੱਠੇ,
ਹਾਂ ਜੇਠਾ ਮੇਣਾ ਵਿਕੇਗਾ ਘਾਟਾ।
ਚਾਰ ਵਿਕਦੇ ਨੇ ਇਕੱਠੇ। ਹੁਣ ਤੇਰੇ ਲੱਗਦੇ ਨੇ ਇਕੱਠੇ ਹੀ ਸੱਠੇ ਜੇ ਲੱਗਦੇ ਨੇ ਲਾ ਲੈ, ਲਾਉਣੇ ਨੇ ਲਾ ਲੈ।
ਹਾਂ ਲਾਉਣੇ ਲਾ ਲੈ
ਹੋ ਦੱਸ
ਠੀਕ ਮਾੜਾ ਚਾਚਾ ਫੋਟੋ ਖਿਚਾ ਸਲਾਹ ਕਰ ਲਓ,
ਯਾਰ, ਕੱਚੀ ਗੱਲ ਨਹੀਂ ਕਰ। ਲਓ ਜੀ, ਲਓ
ਰਾਜੂ ਖੜੀ ਮਾੜਾ ਜਾ।
ਸਲਾਹ ਕਰ ਲਓ ਤੁਸੀਂ।
ਲਓ ਜੀ ਜਨਾਬ।
ਚੱਕ।
ਭਾਈ ਮੇਰੀ ਸੁਣ, ਗੱਲ ਨਹੀਂ ਕਰਦੇ।
ਲੈ ਹੁਣ ਲਾ।
ਪੈਂਤੀ ਸੌ ਵੀ ਨਹੀਂ ਲਾਇਆ ਤੈਨੂੰ, ਸੋਲਾਂ ਹਜ਼ਾਰ ਬਣ ਗਿਆ।
ਇਹਦਾ ਬਹੁਤ ਕੱਚੀ ਹੈ ਚਾਚਾ, ਇਹਦਾ ਲਵੇ ਵੀ ਨਹੀਂ ਹੈਗੇ,
ਚਾਰ ਚਾਰ ਹਜ਼ਾਰ।
ਉਹ ਲਵੇ ਨੂੰ ਕੀ ਹੋਇਆ ਹੈ?
ਲਵੇ ਵੀ ਨਹੀਂ ਹੈਗੇ।
ਜੈ ਜੀ ਆ ਬੜੇ ਲੱਗ ਗਏ।
ਇਹ ਤਾਂ ਫਿਰ ਜਿਹੜਾ ਲਵੇ ਨਹੀਂ ਲੱਗਦਾ, ਬਹੁਤ ਉੱਚਾ ਬੈਠਾ ਲੱਗਦਾ ਬੰਦਾ।
ਅੱਜ ਅੱਜ ਮਿੱਤਰਾਂ ਨੇ ਸਾਰੇ ਅਸੀਂ ਵੇਚਣੇ ਨੇ।
ਆਹੋ, ਤਾਂ ਕੋਈ ਚੱਕਰ ਨਹੀਂ, ਹੁਣ ਤੁਹਾਨੂੰ ਆਪ
ਉਹ ਫਿਰ ਹੋਰ ਦੱਸ ਦੇ ਹੁਣ।
ਚਲਾ ਯਾਰ।
ਉਹ ਬਾਈ ਉਰੇ ਆ।
ਰਾਜੂ ਰਾਜੂ ਨਹੀਂ ਨਹੀਂ
ਤੂੰ ਤਾਂ ਛੀ ਤੇ ਅੜਿਆ ਖੜਾ, ਛੀ ਦੇ ਇਹ ਨਹੀਂ ਵਿਕਦੇ। ਉਹ ਛੀ ਦਾ ਵੇਚ ਗਿਆ ਜਿਵੇਂ ਵੇਚ ਗਈ।
ਫਿਰ ਚਾਚਾ ਤੂੰ ਵੀ ਚਾਰ ਹਜ਼ਾਰ ਲਾਣਾ ਯਾਰ ਤੂੰ
ਤੂੰ ਉਰੇ ਆ ਬਾਈ, ਕਰ ਦਈਏ ਹੈ
ਛੱਡ ਕੇ ਦਿਖਾ ਯਾਰ, ਛੱਡ ਕੇ ਦਿਖਾ ਬੱਚੇ,
ਬਾਈ, ਕੁਛ ਕਰ ਦਈਏ।
ਉਹ ਖਾਣਾ ਕੁਛ
ਛੱਡ ਕੇ ਦਿਖਾ ਦੱਸੀ
ਬਾਈ ਪੁੱਛਦਾ ਸਹੀ, ਕਰ ਦਈਏ।
ਕਰੀਏ ਕੁਛ ਬਾਈ ਕਰ ਦਈਏ।
ਉਹ ਯਾਰ ਹੁਣ ਉਹ ਆਪਦਾ ਉਸ ਹਿਸਾਬ ਨਾਲ ਦੇਖ।
ਬੱਚੇ ਦਾ ਛੱਡ ਕੇ ਦਿਖਾ।
ਇਹਦਾ ਯਾਰ ਪੰਤਾਲੀ ਸੌ ਨੂੰ ਕਹਿੰਦੇ ਨੇ ਬਾਈ।
ਚਲੋ ਨਾ
ਲੈ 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 ਲੈ।
ਨਹੀਂ ਪੰਜੇ ਨੂੰ ਦਿੰਦਾ ਜੀ।
ਉਹ ਨਹੀਂ ਉਹ ਲੋੜ ਨੇ
ਉਹ ਨਹੀਂ, ਦੂਰ ਬੜੀ ਜਾਣਾ ਸੀ।
ਜਿਹੜੀ ਜਗ੍ਹਾ
ਫਿਰ ਦੂਰ
ਸਾਰੇ ਬੱਚੇ ਵਧੀਆ ਨੇ ਜੀ, ਬੱਚਾ ਕਿਹੜਾ ਮਾੜਾ?
ਉਹ ਹਰੀਕੇ ਪਤਨ ਜਾਣੇ ਖਰਚਾ ਬੜਾ ਪਊ ਤੇ ਬੱਚੇ ਉਹਨਾਂ ਖਰਚਾ ਪਾਏਗਾ।
ਹਰੀ ਕੇ ਪੱਤਣ ਜਾਣਾ ਤਰਨ ਤਾਰਨ।
ਬਾਈ ਫਿਰ ਯਾਰ ਦੂਰ ਲੈ ਤਾਂ ਹੁਣ ਗਿਆ ਫਿਰ
ਓਏ ਉਰੇ ਆ ਓਏ, ਛੱਡ ਪਰੇ, ਉਰੇ ਆ, ਛੱਡ ਪਰੇ, ਉਰੇ ਆ, ਉਰੇ ਉਰੇ ਆ ਓਏ, ਚੱਲ ਉਰੇ ਆ। ਸੁਣ ਲੈ ਬਾਈ ਗੱਲ ਕੇ, ਕੋਈ ਗੱਲ ਨਹੀਂ।
ਚਲੋ ਚਲੋ ਕਰਦੇ ਬਸ ਆ ਵੀਡੀਓ ਚੱਲਦੀ ਆ।
ਦੇਖ ਉਹਨਾਂ ਦਾ ਪੰਤਾਲੀ ਸੌ ਵੀ ਨਹੀਂ, ਬਸ ਗੱਲ ਛੱਡ। ਦੂਰ ਦੇ ਬੰਦੇ ਨੇ, ਉਹਨਾਂ ਦੀ ਇੱਜ਼ਤ ਕਰ, ਆਪਣੀ ਮੰਡੀ ਚ ਆਏ ਨੇ, ਬਾਹਲੀ ਦੂਰੋਂ ਖਰਚਾ ਹੀ ਪੈਣਾ, ਸਾਡਾ ਵੀ ਮਾਨਤਾਨ ਕਰਨਗੇ।
ਵਿਚਾਰੇ ਦੂਰ ਆਏ ਨੇ ਯਾਰ।
ਬਸ ਅਸੀਂ ਮੇਮਨੇ ਤੇਰੇ ਵੇਚਤੇ, ਉੱਥੇ ਤਾਂ ਨਹੀਂ ਜਾਂਦੀ ਗੱਲ।
ਚਾਚਾ ਅਸੀਂ ਵੀ ਦੂਰੋਂ ਆਇਆ, ਤੈਨੂੰ ਪਤਾ ਹੀ ਹੈ।
ਠੀਕ ਹੈ ਗੱਲ, ਤੇਰਾ ਕਰ ਦਨੇ ਹੱਲ ਬਸ।
ਹਾਂ
ਚਾਰ ਹਜ਼ਾਰ ਛੇ ਸੌ ਨੂੰ ਬੱਚੇ ਵੇਚਤੇ
ਉਹ ਰੱਖ ਲੈ ਬਸ ਹੁਣ
ਨਹੀਂ ਹੋਣਾ ਨੀ ਚਾਚਾ,
ਨਾ
ਦੁਬਾਰੂ ਉਹ ਰੱਖ ਲੈ ਰੱਖ ਲੈ।
ਆਉਣਾ ਨਹੀਂ, ਆਉਣ ਵਾਲਾ ਕੰਮ ਹੀ ਨਹੀਂ ਹੈਗਾ, ਆਉਣਾ ਨਹੀਂ ਚਾਚਾ, ਅਸੀਂ
ਉਹ ਯਾਰ ਕੋਈ ਕੀ ਕਰੀਏ ਕੀ ਯਾਰ ਯਾਰ ਇਹਨਾਂ ਦੂਰ ਜਾਣਾ ਵਿਚਾਰਿਆਂ ਨੂੰ ਯਾਰ।
ਉਹਨਾਂ ਨੇ ਦੂਰ
ਵੀ ਦੂਰੋਂ ਆਇਆ। ਦੋ ਬੱਕਰੇ ਗਿਆਰਾਂ ਹਜ਼ਾਰ ਦੇ ਆਪ ਖਰੀਦੇ,
ਉਹ ਫਿਰ ਯਾਰ ਹੁਣ ਉਹ ਪ- ਉਹ
ਇੱਕ ਹੋਰ ਪਾਵਾਂਗੇ, ਪੰਜ ਕਰ ਦਾਂਗੇ,
ਦੋ ਗਿਆਰਾਂ ਹਜ਼ਾਰ
ਪੰਜ ਕਰਾਂਗੇ
ਪੰਜ
ਦੇ ਆਪ
ਪੰਜ ਪੰਜ ਕਰਾਂਗੇ
ਕਰਾਂਗੇ, ਪੰਜ ਇੱਕ।
ਪਚਵੰਜਾ ਸੌ ਨੂੰ ਆਪ ਖਰੀਦੇ ਹੋਏ।
ਉਹ ਪੰਜ ਕਰਾਂਗੇ।
ਉਰੇ ਤਾਂ ਆ ਜਾ ਯਾਰ, ਐਂ ਕਿਉਂ ਭੱਜਦੇ ਬਾਈ?
ਓਏ ਆ ਜਾ
ਬਾਈ ਅਸੀਂ ਤਾਂ ਮੱਥਾ ਮਾਰ ਰਹੇ ਹਾਂ ਯਾਰ। ਬਾਈ ਉਹਨਾਂ ਨੂੰ ਖਿੱਚ ਕੇ ਲਿਆ ਯਾਰ, ਨਮੇੜਾ ਮੈਂ ਨਮੇੜਾ
ਓ ਰਿਆ। ਹਾਂ ਮੈਂ ਭਾਈ ਨਾ ਰਾਜੂ ਤੇ ਤੂੰ ਕਹਿੰਦਾ ਵਾ ਲੈਂਦਾ ਨਹੀਂ ਯਾਰ।
ਕਰਾਇਆ ਦੋਨਾਂ ਦੀ ਕਾਪੀ।
ਹੈ।
ਇਹ ਕਹਿੰਦਾ ਪੈਸੇ ਕਹਿੰਦਾ ਸਾਨੂੰ ਬਾੜ ਦੂਰ ਦੀ ਯਾਰ। ਕਰੀਏ ਕੀ ਯਾਰ, ਮੈਂ ਇਹਨਾਂ ਕੀ ਨਾ ਹੁਣ ਇਹਨਾਂ ਨੂੰ।
ਇਹ ਕਦਰ ਹੀ ਨਹੀਂ ਕਰਦਾ ਹੈਗਾ।
ਉਹ ਬਾਈ ਕਿੱਥੇ ਗਿਆ ਦੂਆ?
ਚਾਚਾ ਤੁਹਾਡੀ ਕਦਰ ਨਹੀਂ ਕਰਦੇ ਹੈਗੇ ਯਾਰ।
ਉਹ ਇਹ ਹੀ ਭੁਗਦੀ ਆ ਰਾਜੂ ਦੀ।
ਅੱਛਾ, ਰਾਜੂ ਇਹਦਾ ਨਾ ਹੋਵੇ ਅੰਨਾ ਵਾਰਾਸੀ ਹੈ ਮੇਰਾ।
ਹਾਂ ਹਾਂ,
ਮੈਂ ਕਹਿੰਦਾ ਇੱਕ ਗੱਲ ਚ ਨਿਬੇੜ ਦਾਂਗੇ।
ਉਹ ਮੰਨੇ ਇਹ ਮੰਨੇ ਫੇਰ ਆ।
ਮੰਨਣਗੇ, ਮੰਨਣਗੇ, ਜੇ ਇਹ ਮੰਨੂਗਾ ਮੰਨ ਜੂਗਾ। ਲੈ ਵੀ ਸਾਰੀਆਂ ਗੱਲਾਂ ਛੱਡ, ਚਾਰ ਹਜ਼ਾਰ ਸੱਤ ਸੌ ਨੂੰ ਬੱਚੇ ਦੇ ਤੇ ਇੱਕ ਹੋਰ ਪਾ ਦੇ, ਪੰਜ ਕਰ ਦੇ ਬਸ। ਛੱਡ ਓਏ, ਛੱਡ ਪੈਂਡਾ ਵਾਹ, ਹੋ ਗਏ ਬਾਈ।
ਤੈਨੂੰ ਪੁੱਛ ਲਈਏ ਨਾ ਉਹਦਾ। ਉਹ ਨਹੀਂ, ਉਹ ਰਾਜੂ ਛੱਡ ਉਹ ਸਾਡੇ ਉਹਦੀ ਉਹ ਵੀ ਆਪੀ ਅੱਜ।
ਓ ਯਾਰ, ਸਾਡੀ ਆ ਵੀਡੀਓ 'ਚ ਬੁਰੇ ਲੱਗਾਂਗੇ ਆ ਗੱਲਾਂ ਕਰਦੇ ਬਾਈ। ਚਾਰ ਹਜ਼ਾਰ ਛੇ ਸੌ ਤੋਂ ਉੱਤੇ ਲੈਂਦਾ ਨਹੀਂ। ਜਾ ਹੋ ਗਏ, ਹੋ ਗਏ, ਜਾ ਖੋਲ ਖੋਲ ਯਾਰ। ਹਾਂ, ਤੇ ਸੋਨੂੰ ਹੋ ਗਏ ਪੰਜ ਹਜ਼ਾਰ, ਨਿਬੜ ਗਈ ਗੱਲ ਕਹਾਣੀ।
ਹਾਂ
ਤਣਤੀ ਤਾਣੀ। ਹੋਰ ਜੀ ਮਹਾਰਾਜ, ਆਈਏ ਜੀ।
ਹੋ ਠੀਕ ਹੈ ਰਾਜੂ? ਆ ਫੜ ਕਾਲੀ।
ਓਏ
ਪਾ ਵੀ ਪੈਸੇ ਦੇ ਬਾਈ, ਬਾਈ ਪੈਸੇ ਦੇ ਹੁਣ ਉਹਨੂੰ। ਨਿਮੇੜ ਕੰਮ ਨੂੰ ਨਿਮੇੜ। ਹੱਥ ਲੱਗ ਗਿਆ ਉਹਦਾ, ਵਧੀਆ ਦੀ ਲੱਗ ਗਿਆ।
ਬਾਬਾ ਹੱਥ ਲਾ ਕੇ ਚਲੋ।
ਬਸ ਚੱਕ ਬਾਈ, ਪਾ ਪੈਸੇ ਬਾਈ।
ਹੋਰ ਰਾਜੂ ਓਏ, ਐਂ ਕੰਮ ਕਰਦੇ ਹੁੰਦੇ।
ਕਿਸੇ ਲੋੜ ਤਾਂ ਗੇਮ ਖੜਿਆ ਸੀ, ਲਿਆਏ ਨਹੀਂ ਇਹਨਾਂ ਨੂੰ।
ਹੋਰ ਤੇਰੇ ਜਵਾਕ ਵੀ ਬਣਾਉਣੇ ਨੇ।
ਤਰੀਕਾ ਹੈ ਵੀ ਕੋਈ।
ਹੋਰ ਹੁਣ
ਹੋਰ ਕਹਿੰਦਾ ਜਿਹਨੂੰ ਆ ਗਿਆ ਤਰੀਕਾ, ਕੀ ਕਰੂਗਾ ਅਮਰੀਕਾ, ਜਿਉਂਦਾ ਰਹੇ ਮੀਕਾ। ਹੋਰ
ਉਹਨਾਂ ਪੈਸੇ ਜੋੜ ਲਓ ਬਈ, ਕਿੰਨੇ ਬਣਨੇ
ਆ ਜਾ ਉਰੇ।
ਪੈਸੇ ਜੋੜ ਲਓ ਬਾਈ, ਕਿੰਨੇ ਬਣ ਗਏ?
ਉਹਨੇ ਮੱਕੀ ਦਾ ਪਾ ਦੇ ਮਾੜੀ ਜੀ।
ਬਾ ਪੈ ਗਈ ਮੱਕੀ, ਉਹੀ ਪਾਉਂਦਾ ਰਹੂ ਮੱਕੀ। ਸਾਰੇ ਤੁਹਾਨੂੰ ਕਿੰਨੇ ਪੈਸੇ ਹੋ ਗਏ ਬਾਈ?
ਉਹ ਪਾਕਿਸਤਾਨੀ ਹੈ,
ਤੇਈ ਹਜ਼ਾਰ ਹੀ ਬਣਦਾ। ਇਹ ਤਾਂ ਹੋਇਆ ਰਾਜਸਥਾਨੀ ਹੈ।
ਸਹੀ ਹੋ ਸਹੀ ਹੈ, ਸਹੀ ਹੈ, ਸਹੀ।
ਰਾਜਸਥਾਨੀ ਹੈ ਜਮਾ ਪਾਕਿਸਤਾਨੀ
ਤੇਈ ਹਜ਼ਾਰ। ਹੂੰ,
ਤੇਈ ਅੱਗੇ ਬਣ ਗਿਆ ਬਾਈ।
ਤੇਈ ਹਜ਼ਾਰ ਬਣ ਗਿਆ। ਠੀਕ ਬਾਈ। ਤੇ ਉਹਨੂੰ ਫੜਾ ਦਿਓ, ਅਸੀਂ ਆਪਦਾ ਸੌਦੇ ਕਰੀਏ। ਅਸੀਂ ਤੋਂ ਉਹਦਾ ਚਾਹ ਪਾਣੀ ਲੈਂਦੇ ਖੁੰਦੇ, ਅਸੀਂ ਉਹਨੂੰ ਵੀ ਕਹਿੰਦੇ ਫੜਾ ਸਾਡੇ ਦਾ ਕੋਈ, ਉਹਨਾਂ ਤੋਂ ਅਸੀਂ ਆਪੇ ਲੈ ਲਾਂਗੇ।
ਕੌਣ ਹੈ?
ਆਇਆ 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 ਨਾਕੀ
ਉਰੇ ਆ ਬਾਈ, ਓਏ
ਤੇਰਾਂ ਹਜ਼ਾਰ ਵਿੱਚ ਨਗ ਲਾਏ।
ਓ ਬਾਈ ਉਰੇ ਆ।
ਆ ਹੁਣ ਸਾਡੇ ਜਾ ਜਾਣਾ ਹੋਣਾ।
ਇੱਕ,
ਨਹੀਂ ਨਹੀਂ, ਉਹ ਨਹੀਂ ਆਇਆ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਨਹੀਂ ਨਹੀਂ ਬਾਈ, ਉਹ ਕੰਮ ਨਹੀਂ ਹੁੰਦਾ।
ਤੇਰਾ ਰਹਿ ਗਿਆ ਤੇਰਾਂ ਹਜ਼ਾਰ।